ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ। ਧੰਨ ਭਗਤ ਕਬੀਰ ਜੀਓ ਆਸਾ ਰਾਗ ਵਿੱਚ ਆਪਣੇ ਪਾਵਨ ਬਚਨਾਂ ਰਾਹੀਂ ਬਖਸ਼ਿਸ਼ਾਂ ਕਰਦੇ ਨੇ। ਕਹਾ ਸੁਆਨ ਕੋ ਸਿਮਰਿਤ ਸੁਨਾਏ, ਕਹਾ ਸਾਕਤ ਪੈ ਹਰ ਗੁਣ ਗਾਏ। ਤੇ ਭਾਈ, ਕੁੱਤੇ ਨੂੰ ਪਾਠ ਸੁਣਾਉਣ ਦਾ ਕੀ ਲਾਭ? ਇਸੇ ਤਰ੍ਹਾਂ ਮੂਰਖ ਦੇ ਅੱਗੇ ਹਰੀ ਦੇ ਗੁਣ ਗਾਣ ਦਾ ਕੋਈ ਲਾਭ ਨਹੀਂ। ਰਾਮ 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 ਰਮੇ ਰਮ ਰਹੀਐ, ਸਾਕਤ ਸਿਉ ਭੂਲ ਨਹੀਂ ਕਹੀਐ। ਰਹਾਉ। ਸਦਾ ਪ੍ਰਭੂ ਨੂੰ ਚੇਤੇ ਕਰੋ, ਸਾਕਤ ਨੂੰ ਭੁੱਲ ਕੇ ਸਿੱਖਿਆ ਨਾ ਦਿਓ। ਕੌਆ ਕਹਾਂ ਕਪੂਰ ਚਰਾਏ, ਕਹਾਂ ਬਿਸ਼ੀਅਰ ਕੋ ਦੂਧ ਪਿਆਏ। ਇਹ ਭਾਈ, ਇਹ ਗੱਲ ਦੱਸੋ, ਕਹਾਂ ਕਪੂਰ ਚਰਾਏ, ਕਾਂ ਨੂੰ ਮੁਸ਼ਕ ਕਪੂਰ ਖਵਾਉਣ ਦਾ ਕੋਈ ਲਾਭ ਨਹੀਂ ਤੇ ਸੱਪ ਨੂੰ ਦੁੱਧ ਪਿਆਣ ਦਾ ਕੋਈ ਲਾਭ ਨਹੀਂ। ਸਤ ਸੰਗਤ ਮਿਲ ਬਿਬੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। ਸੰਗਤ 'ਚ ਬਹਿ ਕੇ ਹੀ ਵਿਵੇਕ ਬੁੱਧੀ ਹੁੰਦੀ ਹੈ, ਤੇ ਜੇ ਪਾਰਸ ਨੂੰ ਛੋਹ ਕੇ ਸੋਨਾ ਹੋ ਜਾਂਦਾ ਲੋਹਾ, ਇਵੇਂ ਮਨ ਵੀ ਸੋਨਾ ਹੋ ਜਾਂਦਾ। ਸਾਕਤ ਸੁਆਨ ਸਭ ਕਰੇ ਕਰਾਇਆ, ਕੁੱਤਾ ਸਾਕਤ ਜੋ ਕਰਦਾ, ਜੋ ਧੁਰ ਲਿਖਿਆ ਸੋ ਕਰਮ ਕਮਾਇਆ, ਉਹ ਪ੍ਰੇਰਿਆ ਧੁਰ ਦੇ ਕਰਮਾਂ ਅਨੁਸਾਰ ਕਰਦਾ। ਅੰਮ੍ਰਿਤ ਲੈ ਲੈ ਨੀਮ ਸਿੰਚਾਈ, ਕਹਿਤ ਕਬੀਰ ਊਆ ਕੋ ਸਹਿਜ ਨ ਭਾ ਜਾਈ। ਕਬੀਰ ਆਖਦੇ ਨੇ, ਇਹ ਭਾਈ, ਨਿੰਮ ਦੇ ਬੂਟੇ ਨੂੰ ਅੰਮ੍ਰਿਤ ਪਾਣ ਦਾ ਕੋਈ ਲਾਭ ਨਹੀਂ, ਤਾਂ ਵੀ ਕੁੜੱਤਣ ਨਹੀਂ ਜਾਂਦੀ। ਇਸੇ ਪ੍ਰਕਾਰ ਕੁੜੱਤਣ ਜਮਾਂਦਰੂ ਸੁਭਾਅ ਥੋੜ੍ਹੀ ਕੀਤਿਆਂ ਦੂਰ ਨਹੀਂ ਹੁੰਦਾ। ਆਸਾ। ਲੰਕਾ ਸਾ ਕੋਟਾ ਸਮੁੰਦ ਸੀ ਖਾਈ, ਤੇ ਰਾਵਨ ਕਰ ਖਬਰ ਨਾ ਪਾਈ। ਰਾਵਣ ਦਾ ਲੰਕਾ ਕਿਲਾ ਕਿੱਥੇ ਗਿਆ? ਸਮੁੰਦਰ ਵਰਗੀ ਖਾਈ ਸੀ, ਅੱਜ ਉਹਦੇ ਘਰ ਨਾਮ ਨਿਸ਼ਾਨ ਵੀ ਨਹੀਂ। ਕਿਆ ਮੰਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚਲਿਓ ਜਗ ਜਾਈ। ਰਹਾਉ। ਕਿਹੜੀ ਸ਼ੈ ਮੰਗਾਂ? ਕੋਈ ਸ਼ੈ ਸਦਾ ਰਹਿਣ ਵਾਲੀ ਨਹੀਂ, ਵੇਖਦਿਆਂ ਵੇਖਦਿਆਂ ਸਭ ਜਾ ਰਿਹਾ। 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਕਰ ਦੀਆ ਨਾ ਬਾਤੀ। ਰਾਵਣ ਦੇ 1 ਲੱਖ ਪੁੱਤਰ, 1.25 ਲੱਖ ਪੋਤਰੇ ਦੱਸੇ ਜਾਂਦੇ ਨੇ, ਅੱਜ ਦੀਵਾ ਬੱਤੀ ਵੀ ਉਹਦੇ ਘਰ ਨਹੀਂ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕਪਰੇ ਧੋਈ। ਰਸੋਈ ਚੰਦਰਮਾ ਸੂਰਜ ਦਿਨ ਰਾਤ ਰਸੋਈ ਪੱਕਦੀ ਸੀ। ਦੇਵਤਾ ਬੈਸੰਤਰ ਅੱਗ ਦੇਵਤਾ ਕੱਪੜੇ ਸੁਕਾਉਂਦਾ ਸੀ, ਧੋਂਦੇ ਸਨ, ਭਾਵ ਕਿ ਦਿਨ ਰਾਤ ਭੱਠੀਆਂ ਚੜ੍ਹੀਆਂ ਰਹਿੰਦੀਆਂ ਸਨ। ਹੁਣ ਕਿੱਥੇ ਗਏ?
Gurumat ਰਾਮੈ ਨਾਮ ਬਸਾਈ, ਅਸਥਿਰ ਰਹੈ ਨਾ ਕਤਹੂ ਜਾਈ। ਜਿਹੜਾ ਮਨੁੱਖ ਪ੍ਰਭੂ ਦੀ ਯਾਦ 'ਚ ਟਿਕਦਾ ਹੈ, ਅਡੋਲ ਹੋ ਜਾਂਦਾ, ਭਟਕਦਾ ਨਹੀਂ। ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨਾ ਹੋਈ। ਕਬੀਰ ਆਖਦੇ ਨੇ, ਜਗਤ ਦੇ ਲੋਕੋ ਸੁਣੋ, ਪ੍ਰਭੂ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਆਸਾ ਪਹਿਲਾ ਪੂਤ ਪਿਛੈ ਰੀ ਮਾਈ, ਗੁਰ ਲਾਗੋ ਚੇਲੇ ਕੀ ਪਾਈ। ਇਹ ਜੀਵਾਤਮਾ ਤਾਂ ਪਰਮਾਤਮਾ ਦੀ ਅੰਸ਼ ਸੀ, ਪਰ ਮਾਇਆ ਦਾ ਪ੍ਰਭਾਵ ਪੈ ਗਿਆ। ਹੁਣ ਗੁਰ ਲਾਗੋ ਚੇਲੇ ਕੀ ਪਾਈ, ਜਿਹੜਾ ਗੁਰੂ ਹੈ ਚੇਲੇ ਦੇ ਪਿੱਛੇ ਲੱਗ ਗਿਆ, ਭਾਵ ਕਿ ਮਨ ਚੇਲੇ ਦੀ ਪੈਰੀ ਲੱਗਣ ਲੱਗ ਪਿਆ ਇਹ ਜੀਵ। ਏਕ ਅਚੰਭਵ ਸੁਨੋ ਤੁਮ ਪਾਈ, ਦੇਖਤ ਸਿੰਘ ਚਰਾਵਤ ਗਾਈ। ਰਹਾਉ। ਇੱਕ ਅਚਰਜ ਖੇਡ ਸੁਣੋ, ਵੇਖੋ ਇਹ ਨਿਡਰ ਅਸਲੇ ਵਾਲਾ ਜੀਵ ਹੁਣ ਇੰਦਰੀਆਂ ਨੂੰ ਖੁਸ਼ ਕਰਨ ਤੇ ਲੱਗਾ। ਜਲ ਕੀ ਮਛਲੀ ਤਰਵਰ ਵਿਆਈ, ਦੇਖਤ ਕੁਤਰਾ ਲੈ ਗਈ ਮਿਲਾਈ। ਸਤ ਸੰਗਤ ਦੇ ਆਸਰੇ ਜਿਉਣ ਵਾਲੇ ਜਿੰਦ ਸੰਸਾਰਕ ਕੰਮਾਂ 'ਚ ਰੁੱਝ ਗਈ ਹੈ। ਤ੍ਰਿਸ਼ਨਾ ਬਿੱਲੀ ਇਸ ਤੇ ਸੰਤੋਖ ਨੂੰ ਸਾਡੇ ਵੇਖਦਿਆਂ ਹੀ ਫੜ ਕੇ ਲੈ ਗਈ। ਤਲੈ ਰੇ ਬੈਸਾ ਉਪਰ ਸੂਲਾ, ਤਿਸ ਕੈ ਪੇਟ ਲਗੇ ਫਲ ਫੂਲਾ। ਹੇ ਭਾਈ, ਇਹ ਜੀਵ ਨੇ ਸੰਸਾਰਕ ਪਸਾਰੇ ਨੂੰ ਆਪਣਾ ਬਣਾ ਲਿਆ, ਆਪਣੇ ਮੂਲ ਪ੍ਰਭੂ ਆਪਣੇ ਅੰਦਰੋਂ ਬਾਹਰ ਕੱਢ ਦਿੱਤਾ। ਫਿਰ ਇਹ ਸਮਝੋ, ਇਹ ਜੀਵ ਰੁੱਖ ਦੇ ਪੇੜ ਨੂੰ ਫੁੱਲ ਫਲ ਇਹ ਵਾਸਨਾ ਇਹੀ ਲੱਗੇ ਨੇ। ਕੋਰੈ ਚਰ ਪੈਸ ਚਰਾਵਣ ਜਾਈ, ਬਾਹਰ ਬੈਲ ਗੋਨ ਕਰ ਆਈ। ਜੀਵਾਤਮਾ ਕਮਜ਼ੋਰ ਪੈਣ ਕਰਕੇ ਜਿਹੜੀ ਵਾਸਨਾ ਭੈਂਸ ਹੈ, ਮਨ ਘੋੜੇ ਤੇ ਸਵਾਰ ਹੋ ਗਈ ਹੈ। ਹੁਣ ਹਾਲਤ ਇਹ ਬਣ ਗਈ, ਧੀਰਜ ਰੂਪ ਬਲਦ ਬਾਹਰ ਨਿਕਲ ਗਿਆ, ਤ੍ਰਿਸ਼ਨਾ ਦੀ ਛੱਟ ਜੀਵ ਤੇ ਆ ਗਈ ਹੈ। ਕਹਿਤ ਕਬੀਰ ਜੋ ਇਸ ਪਦ ਬੂਝੈ, ਰਾਮ ਰਮਤ ਤਿਸ ਸਭ ਕਿਛ ਸੂਝੈ। ਕਬੀਰ ਆਖਦੇ ਨੇ, ਜੋ ਇਸ ਭੇਦ ਨੂੰ ਸਮਝ ਲੈਂਦਾ, ਪ੍ਰਭੂ ਦੇ ਨਾਮ ਨੂੰ ਜਪਦਿਆਂ ਉਹ ਸਾਰੇ ਭੇਦ ਨੂੰ ਅਸਲ ਦੇ ਵਿੱਚ ਬੁੱਝ ਲੈਂਦਾ। 22 ਚੌਪਦੇ ਤਥਾ ਪੰਚਪਦੇ ਆਸਾ ਸ਼੍ਰੀ ਕਬੀਰ ਜੀਓ ਕੇ ਤੇ ਪਦੇ 8, 2 ਤੁਕੇ 7, 1 ਤੁਕਾ 1। Ek Onkar ਸਤਿਗੁਰ ਪ੍ਰਸਾਦ। ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਇਹ ਪ੍ਰਭੂ ਨੇ ਇੱਕ ਬਿੰਦ ਤੋਂ, ਬੂੰਦ ਤੋਂ ਸਰੀਰ ਬਣਾ ਦਿੱਤਾ ਤੇ ਅੱਗ ਦੇ ਕੁੰਡ 'ਚ ਬਚਾਈ ਰੱਖਿਆ। ਦਸ ਮਾਸ ਮਾਤਾ ਉਦਰ ਰੱਖਿਆ, ਬਹੁਰ ਲਾਗੀ ਮਾਇਆ। 10 ਮਹੀਨੇ ਮਾਂ ਦੇ ਪੇਟ 'ਚ ਰਾਖੀ ਕੀਤੀ ਹੈ, ਮੁੜ ਕੇ ਸੰਸਾਰ 'ਚ ਮਾਇਆ ਲੱਗ ਗਈ ਹੈ। ਪ੍ਰਾਣੀ ਕਾਹੇ ਕੋ ਲੋਭ ਲਾਗੇ, ਰਤਨ ਜਨਮ ਖੋਇਆ। ਪੂਰਬ ਜਨਮ ਕਰਮ ਭੂਮ ਬੀਜ ਨਾਹੀ ਬੋਇਆ। ਰਹਾਉ। ਹੇ ਬੰਦੇ, ਕਿਉਂ ਲੋਭ 'ਚ ਫਸਿਆ, ਹੀਰਾ ਜਨਮ ਗਵਾ ਲਿਆ। ਪੂਰਬ ਜਨਮ ਪਿਛਲੇ ਜਨਮਾਂ ਕੀਤੇ ਕਰਮਾਂ ਅਨੁਸਾਰ ਜੋ ਮਨੁੱਖਾ ਜੀਵਨ ਮਿਲਿਆ ਸੀ ਉਹ ਗਵਾ ਦਿੱਤਾ, ਪ੍ਰਭੂ ਦਾ ਨਾਮ ਨਹੀਂ ਬੀਜਿਆ। ਰਹਾਉ। ਬਾਰਕ ਤੇ ਬਿਰਧ ਪਿਆ ਹੋਣਾ ਸੋ ਹੋਇਆ, ਜਾਂ ਜਮ ਆਏ ਚੋਟ ਪਕੜੈ ਤਬੈ ਕਾਹੇ ਰੋਇਆ। ਹੁਣ ਤੂੰ ਬਾਲਕ ਤੋਂ ਬੁੱਢਾ ਹੋ ਗਿਆ, ਪਿਛਲਾ ਬੀਤਿਆ ਸਮਾਂ ਹੱਥ ਵਿੱਚ ਨਹੀਂ ਹੋਇਆ। ਜਦੋਂ ਜਮ ਆਏ ਸਿਰ ਤੋਂ ਫੜੇਗਾ, ਫਿਰ ਰੋਣ, ਫਿਰ ਕੀ ਲਾਭ ਰੋਣ ਦਾ। ਜੀਵਨੈ ਕੀ ਆਸ ਕਰੈ ਜਮ ਨਿਹਾਰੈ ਸਾਸਾ, ਬਾਜੀਗਰੀ ਸੰਸਾਰ ਕਬੀਰਾ ਚੇਤ ਢਾਲ ਪਾਸਾ। ਬੁੱਢਾ ਹੋ ਕੇ ਤੂੰ ਅਜੇ ਵੀ ਜਿਉਣ ਦੀ ਲਾਲਸਾ ਕਰਨਾ। ਇਹ ਕਬੀਰ, ਜਗਤ ਨੱਟ ਦੀ ਖੇਡ ਹੈ, ਜੇ ਜਿੱਤਣਾ ਹੀ ਪ੍ਰਭੂ ਦੀ ਯਾਦ ਦਾ ਪਾਸਾ ਇਹਦੇ 'ਚ ਸੁੱਟ ਦੇ। ਆਸਾ। ਤਨ ਰੈਨੀ ਮਨ ਪੁਨਰਪ ਕਰਹੁ ਪਾਂਚੋ ਤਤ ਬਰਾਤੀ, ਰਾਮ ਰਾਏ ਸੋ ਪਾਵਰ ਲੈਹੁ ਆਤਮ ਤੇ ਰੰਗ ਰਾਤੀ। ਗਾਓ ਗਾਓ ਰੇ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਰਹਾਉ। ਸਤਿਗੁਰੂ ਕਹਿਣ ਲੱਗੇ, ਮੈਂ ਆਪਣੇ ਸਰੀਰ ਨੂੰ ਭਾਂਡਾ ਰੰਗਣ ਵਾਲਾ ਭਾਂਡਾ ਰੰਗਣ ਵਾਲਾ ਭਾਂਡਾ ਬਣਾ ਲਿਆ, ਮਨ ਨੂੰ ਰੰਗਣ ਦਿਆਂ ਵਾਂ। ਜਿਹੜੇ ਔਰ ਦਇਆ ਧਰਮ ਇਹ ਗੁਣ ਨੇ, ਹੁਣ ਇਹਨਾਂ ਨੂੰ ਮੈਂ ਮੇਲੀ ਬਣਾ ਲਿਆ, ਕਿਉਂਕਿ ਬਰਾਤ ਜਾਣੀ ਹੈ ਚੰਗੇ ਗੁਣਾਂ ਨੂੰ ਵਿਆਹਣ ਵਾਸਤੇ। ਤੇ ਜਗਤਪਤੀ ਪਰਮਾਤਮਾ ਨਾਲ ਲਾਵਾਂ ਲੈ ਰਹੀ ਹਾਂ, ਪ੍ਰਭੂ ਦੇ ਨਾਮ 'ਚ ਮੈਂ ਰੰਗੀ ਹਾਂ। ਇਸ ਕਰਕੇ ਹੇ ਨਵੀਂ ਵਹੁਟੀਓ, ਪ੍ਰਭੂ ਪ੍ਰੀਤ 'ਚ ਰੰਗੇ ਗਿਆਨ ਇੰਦਰੀਓ, ਤੁਸੀਂ ਪ੍ਰਭੂ ਦੇ ਗੀਤ ਗਾਓ, ਪ੍ਰਭੂ ਮੇਰੇ ਹਿਰਦੇ 'ਚ ਆਇਆ। ਨਾਭ ਕਮਲ ਮੈਂ ਬੇਦੀ ਰਚ ਲੈ, ਬ੍ਰਹਮ ਗਿਆਨ ਉਚਾਰਾ। ਰਾਮ ਰਾਏ ਸੋ ਦੁਲਹਾ ਪਾਇਓ, ਅਸਪੜ ਭਾਗ ਹਮਾਰਾ। ਹੁਣ ਮੈਂ ਜਿਹੜਾ ਵੇਦੀ ਬਣਾ ਲਈ ਹੈ, ਕਿਹਨੂੰ ਬਣਾਈ ਹੈ? ਆਪਣੀ ਨਾਭੀ ਨੂੰ, ਭਾਵ ਕਿ ਸਵਾਸ ਸਵਾਸ ਜਪਣਾ, ਬ੍ਰਹਮ ਗਿਆਨ ਆ ਗਿਆ। ਪ੍ਰਭੂ ਫਿਰ ਉਹਨੂੰ ਮੈਂ ਦੁੱਲਾ ਬਣਾ ਲਿਆ ਆਪਣਾ, ਐਸਾ ਸਾਡਾ ਚੰਗਾ ਭਾਗ ਉਗੜਿਆ। ਸੁਰ ਨਰ ਮੁਨਿ ਜਨ ਕੌਤਕ ਆਏ, ਕੋਟ 33 ਉਜਾਨਾ। ਕਹਿ ਕਬੀਰ ਮੋਹਿ ਵਿਆਹ ਚੱਲੇ ਹੈ, ਪੁਰਖ ਏਕ ਭਗਵਾਨਾ। ਹੁਣ ਪ੍ਰਭੂ ਚਰਨਾਂ 'ਚ ਉਡਾਰੀਆਂ ਲਾਉਣ ਵਾਸਤੇ ਮੇਰੇ ਸਾਧ ਸੰਗੀ ਮੇਰੇ ਵਿਆਹ ਦੀ ਮਰਿਆਦਾ ਕਰਨ ਆਏ ਨੇ। ਕਬੀਰ ਆਖਦੇ ਨੇ, ਹੁਣ ਮੈਂ ਪਰਮਾਤਮਾ ਪਤੀ ਵਿਆਹ ਕੇ ਲੈ ਚੱਲਿਆ ਵਾਂ। ਆਸਾ।
ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਸਖੀ ਸਹੇਲੀ ਨਨਦ ਗਹੇਲੀ, ਦੇਵਰ ਕੈ ਬਿਰਹੈ ਜਰੋ ਰੇ। ਭਗਤ ਕਬੀਰ ਜੀ ਕਹਿਣ ਲੱਗੇ, ਮੈਂ ਮਾਇਆ ਦੇ ਹੱਥ ਤੋਂ ਦੁਖੀ ਹਾਂ, ਸਰੀਰ ਨਾਲ ਪਿਆਰ ਮੈਨੂੰ ਹੈ, ਪ੍ਰਭੂ ਦੇ ਨਾਮ ਤੋਂ ਮੈਂ ਡਰਨੀ ਹਾਂ, ਮੇਰੇ ਇੰਦਰੀਆਂ ਨੇ ਮੈਨੂੰ ਵਸ ਵਿੱਚ ਕੀਤਾ ਹੋਇਆ, ਵਿਛੋੜੇ ਕਰਕੇ ਮੈਂ ਬੜਾ ਦੁਖੀ ਹਾਂ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਵਿਦ ਰਹਿਨ ਰਹੋ ਰੇ। ਸੇਜੈ ਰਮਤ ਨੈਣ ਨਹੀਂ ਪੇਖੋਂ, ਇਹ ਦੁੱਖ ਕਾ ਸੋ ਕਹੂੰ ਰੇ। ਰਹਾਉ। ਮੇਰੀ ਅਕਲ ਮਾਰੀ ਗਈ ਹੈ, ਮੈਂ ਪਰਮਾਤਮਾ ਨੂੰ ਭੁਲਾ ਦਿੱਤਾ, ਇਹ ਦੁੱਖ ਕਾ ਕਰਕੇ ਮੈਂ ਹੁਣ ਕਿਹਨੂੰ ਸੁਣਾਵਾਂ, ਕਿਉਂਕਿ ਪ੍ਰਭੂ ਨੂੰ ਵੇਖਿਆ ਨਹੀਂ, ਮੇਰੇ ਹਿਰਦੇ ਘਰ ਵਸਿਆ ਹੀ ਨਹੀਂ ਪ੍ਰਭੂ। ਬਾਪ ਸਾਵਕਾ ਕਰੈ ਲੜਾਈ, ਮਾਇਆ ਸਦ ਮਤਵਾਰੀ। ਬੜੇ ਭਾਈ ਕੈ ਜਬ ਸੰਗ ਹੋਤੀ, ਤਬ ਹੋਂ ਨਾ ਪਿਆਰੀ। ਹੁਣ ਮੇਰੇ ਨਾਲ ਜੰਮਿਆ ਸਰੀਰ ਸਦਾ ਮੇਰੇ ਨਾਲ ਲੜਾਈਆਂ ਕਰਦਾ ਰਹਿੰਦਾ, ਮਾਇਆ ਨੇ ਮੈਨੂੰ ਝੱਲੀ ਕੀਤਾ। ਤੇ ਮਾਂ ਦੇ ਪੇਟ ਵਿੱਚ ਮੈਂ ਵੱਡੇ ਵੀਰ ਗਿਆਨ ਦੇ ਨਾਲ ਜਦੋਂ ਸਿਮਰਨ ਕਰਦੀ ਸਾਂ ਤੇ ਪਤੀ ਨੂੰ ਪਿਆਰੀ ਲੱਗਣੀ ਸਾਂ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਧਿਆ, ਮੈਂ ਰਾਮ ਰਮਤ ਸੁਖ ਪਾਇਆ। ਕਬੀਰ ਆਖਦੇ ਨੇ ਸਭ ਜੀਵਾਂ ਨੂੰ ਵਿਕਾਰਾਂ ਨਾਲ ਝਗੜਾ ਪਿਆ ਹੋਇਆ, ਝੂਠੀ ਮਾਇਆ ਨੇ ਸਾਰੇ ਜੱਗ ਨੂੰ ਬੰਨਿਆ ਤੇ ਮੈਂ ਪ੍ਰਭੂ ਦਾ ਨਾਮ ਜਪ ਕੇ ਸੁੱਖ ਖੱਟ ਲਿਆ। ਆਸਾ। ਹਮ ਕਰ ਸੂਤਨ ਹੈ ਨਿਤ ਤਾਨਾ, ਕੰਠ ਜਨੇਊ ਹਮਾਰ ਤੁਮਾਰੇ। ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਭਗਤ ਕਬੀਰ ਜੀ ਆਖਦੇ ਨੇ, ਹੇ ਝੱਲੇ ਬ੍ਰਾਹਮਣ, ਤੈਨੂੰ ਆਪਣੀ ਉੱਚੀ ਜਾਤ ਦਾ ਮਾਣ ਹੈ ਕਿ ਤੇਰੇ ਗਲ 'ਚ ਜਨੇਊ ਏ, ਪਰ ਮੈਂ ਤੇ ਬਸ ਤਾਣਾ ਹੀ ਬੁਣਨਾ ਵਾ। ਤੁਸੀਂ ਗਾਇਤਰੀ ਨੂੰ ਪੜ੍ਹ ਪੜ੍ਹ ਕੇ ਬਸ ਕੂੜ ਹੀ ਕਮਾਉਂਦੇ ਹੋ, ਪਰ ਅਸੀਂ ਪ੍ਰਭੂ ਨੂੰ ਹਿਰਦੇ 'ਚ ਵਸਾਇਆ। ਮੇਰੀ ਜੇਬਾ ਬਿਸ਼ਨ ਨੈ ਨਾਰਾਇਣ, ਹਿਰਦੈ ਬਸੈ ਗੋਬਿੰਦਾ। ਜਮ ਦੁਆਰ ਜਬ ਪੂਛਸ ਬਵਰੇ, ਤਬ ਕਿਆ ਕਹਿਸ ਮੁਕੰਦਾ। ਰਹਾਉ। ਹੇ ਕਮਲੇ ਬ੍ਰਾਹਮਣ, ਪ੍ਰਭੂ ਜੀ ਮੇਰੀ ਤਾਂ ਜੀਭ ਉੱਤੇ, ਮੇਰੀ ਅੱਖਾਂ ਵਿੱਚ, ਮੇਰੇ ਦਿਲ 'ਚ ਵਸਦੇ ਨੇ, ਪਰ ਮੈਂ ਤੈਨੂੰ ਜਦੋਂ ਧਰਮਰਾਜ ਦੀ ਹਜ਼ੂਰੀ 'ਚ ਪ੍ਰਭੂ ਵੱਲੋਂ ਪੁੱਛ ਹੋਵੇਗੀ, ਫਿਰ ਦੱਸ ਹੇ ਝੱਲੇ ਬ੍ਰਾਹਮਣ, ਤੂੰ ਕੀ ਆਖੇਂਗਾ? ਰਹਾਉ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਕਬੂ ਨਾ ਪਾਰ ਉਤਾਰ ਚਰਾਏ ਹੋ, ਐਸੇ ਕੈਸੇ ਖਸਮ ਹਮਾਰੇ। ਕਈ ਜਨਮਾਂ ਤੁਸੀਂ ਸਾਡੇ ਰਾਖੇ ਬਣੇ ਹੋ, ਅਸੀਂ ਤੁਹਾਡੀਆਂ ਗਾਈਆਂ ਚਾਰਨ ਦੇ ਹਾਂ, ਪਰ ਤੁਸੀਂ ਹੁਣ ਤੱਕ ਨਕਾਰੇ ਸਾਬਤ ਹੋਏ ਹੋ, ਕਿਉਂਕਿ ਤੁਸੀਂ ਸਾਨੂੰ ਪਾਰ ਲੰਘਾਇਆ ਹੀ ਨਹੀਂ, ਫਿਰ ਕਿਹੋ ਜਿਹੇ ਸਾਡੇ ਖਸਮ। ਤੂੰ ਬਾਮਣ ਮੈਂ ਕਾਸਿਕ ਜੁਲਹਾ, ਬੂਝੋ ਮੋਰ ਗਿਆਨਾ, ਤੁਮ ਤੋ ਜਾਚੇ ਭੂਪਤ ਰਾਜੇ, ਹਰ ਸੋ ਮੋਰ ਧਿਆਨਾ। ਇਹ ਠੀਕ ਨਹੀਂ, ਤੂੰ ਕਾਸ਼ੀ ਦਾ ਬ੍ਰਾਹਮਣ ਹੈ, ਤੈਨੂੰ ਮਾਣ ਹੈ ਆਪਣੀ ਵਿੱਦਿਆ ਦਾ ਜੋ ਤੂੰ ਕਾਸ਼ੀ ਵਿੱਚ ਹਾਸਲ ਕੀਤੀ ਹੈ। ਤੁਮ ਤੋ ਜਾਚਤ ਭੂਪਤ ਰਾਜੇ, ਪਰ ਮੇਰੀ ਗੱਲ ਸੁਣ, ਤੁਸੀਂ ਤਾਂ ਵੱਡੇ ਵੱਡੇ ਰਾਜੇ ਹੋ, ਰਾਜੇ ਰਾਣਿਆਂ ਦੇ ਦਰ ਤੇ ਤਾਂ ਵੀ ਤੁਸੀਂ ਮੰਗਦੇ ਰਹਿੰਦੇ ਹੋ, ਪਰ ਅਸੀਂ ਤੇ ਪ੍ਰਭੂ ਦੇ ਨਾਮ ਦੇ ਵਿੱਚ ਹੀ ਸੁਰਤ ਜੋੜ ਕੇ ਭਾਈ ਰੱਖੀ ਹੈ। ਆਸਾ ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨ। ਜਗਤ ਵਿੱਚ ਮਨੁੱਖ ਦੀ ਜ਼ਿੰਦਗੀ ਅਜਿਹੀ ਹੈ, ਕਿਹੋ ਜਿਹੀ? ਸੁਪਨੇ ਵਰਗੀ, ਸੁਪਨੇ ਵਰਗਾ ਬੰਦਾ। ਸਾਚ ਕਰ ਹਮ ਗਾਠ ਦੀਨੀ, ਛੋੜ ਪਰਮ ਨਿਧਾਨ। ਪਰ ਅਸੀਂ ਉੱਚੇ ਸੁੱਖਾਂ ਦੇ ਖਜ਼ਾਨੇ ਪ੍ਰਭੂ ਨੂੰ ਛੱਡ ਕੇ ਬਸ ਸੁਪਨਿਆਂ ਨਾਲ ਗੰਢ ਪਾਈ ਹੈ। ਬਾਬਾ ਮਾਇਆ ਮੋਹਿਤ ਕੀਨ, ਜਿਨ ਗਿਆਨ ਰਤਨ ਹਿਰ ਲੀਨ। ਰਹਾਉ। ਹੇ ਬਾਬਾ, ਅਸੀਂ ਮਾਇਆ ਨਾਲ ਹੀ ਮੋਹ ਪਾਇਆ, ਜਿਹਨੇ ਸਾਡਾ ਗਿਆਨ ਚੋਰੀ ਕਰ ਲਿਆ। ਨੈਣ ਦੇਖ ਪਤੰਗ ਉਰਜੈ, ਪਛ ਨਾ ਦੇਖੈ ਆਗ। ਭੰਬਟ ਅੱਖਾਂ ਨਾਲ ਦੀਵੇ ਦੀ ਲਾਟ ਵੇਖ ਕੇ ਭੁੱਲ ਜਾਂਦਾ। ਭੰਬਟ ਮੂਰਖ ਅੱਗ ਨੂੰ ਨਹੀਂ ਪਛਾਣਦਾ, ਤਿਵੇਂ ਮਨੁੱਖ ਸੰਸਾਰ ਇਸਤਰੀ ਸੋਨੇ ਨੂੰ ਵੇਖ ਕੇ ਮੌਤ ਦੀ ਫਾਇਰ ਨੂੰ ਚੇਤੇ ਨਹੀਂ ਕਰਦਾ। ਕਹਿ ਕਰ ਵਿਚਾਰ ਵਿਕਾਰ ਪਰਹਰ, ਤਰਨ ਤਾਰਨ ਸੋਏ। ਕਹਿ ਕਬੀਰ ਜਗ ਜੀਵਨ ਐਸਾ, ਦੁਤੀ ਨਾਹੀ ਕੋਇ। ਤੂੰ ਵਿਕਾਰ ਛੱਡ ਦੇ, ਪ੍ਰਭੂ ਨੂੰ ਚੇਤੇ ਕਰ। ਇਹ ਸੰਸਾਰ ਸਮੁੰਦਰ ਵਿੱਚੋਂ ਤਾਰਨ ਲਈ ਜਹਾਜ਼ ਹੈ। ਕਬੀਰ ਆਖਦਾ ਸਾਡੇ ਜੀਵਨ ਦਾ ਆਸਰਾ ਹੈ ਪ੍ਰਭੂ ਐਸਾ ਹੈ ਕਿ ਉਸਦੇ ਵਰਗਾ ਹੋਰ ਕੋਈ ਨਹੀਂ। ਆਸਾ ਜੋ ਮੈਂ ਰੂਪ ਕੀਏ ਬਹੁ ਤੇਰੇ, ਅਬ ਫੁਨ ਰੂਪ ਨਾ ਹੋਈ। ਧਾਗਾ ਤੰਤ ਸਾਜ ਸਭ ਥਾਕਾ, RAM ਨਾਮ ਬਸ ਹੋਈ। ਮਾਇਆ ਦੇ ਮੋਹ 'ਚ ਫਸ ਕੇ ਮੈਂ ਕਈ ਜਨਮਾਂ 'ਚ ਫਿਰਦਾ ਰਿਹਾ, ਪਰ ਹੁਣ ਜਨਮ ਮਰਨ ਦਾ ਗੇੜ ਮੁੱਕ ਗਿਆ, ਮੋਹ ਦਾ ਧਾਗਾ ਟੁੱਟ ਗਿਆ ਤੇ ਮੋਹ ਦੀ ਤਾਰ, ਮੋਹ ਦਾ ਡੰਬਰ ਸਭ ਮੁੱਕ ਗਏ ਨੇ। ਅਬ ਮੋਹਿ ਨਾਚਨੋ ਨਾ ਆਵੈ, ਹੁਣ ਮਾਇਆ ਦੇ ਹੱਥੋਂ ਨੱਚਣੋਂ ਹਟ ਗਿਆ ਵਾਂ। ਮੇਰਾ ਮਨ ਮੰਦਰੀਆ ਨਾ ਬਜਾਵੈ। ਰਹਾਉ। ਹੁਣ ਮੇਰਾ ਮਨ ਮਾਇਆ ਦੀ ਢੋਲਕੀ ਨਹੀਂ ਵਜਾਉਂਦਾ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ। ਕਾਮ ਕ੍ਰੋਧ ਤੇ ਮਾਇਆ ਦੇ ਪ੍ਰਭਾਵ ਨੂੰ ਮੈਂ ਸਾੜ ਦਿੱਤਾ, ਤ੍ਰਿਸ਼ਨਾ ਦੀ ਮਟਕੀ ਟੁੱਟ ਗਈ ਹੈ। ਕਾਮ ਚੋਲਨਾ ਪਿਆ ਹੈ ਪੁਰਾਨਾ, ਗਿਆ ਭਰਮ ਸਭ ਛੂਟੀ। ਕੀ ਆਖਦੇ ਨੇ? ਮੇਰਾ ਕਾਮ ਦਾ ਕੋਝਾ ਚੋਲਾ ਹੁਣ ਪੁਰਾਣਾ ਹੋ ਗਿਆ, ਮਾਇਆ ਦੀ ਖੇਡ ਮੁੱਕ ਗਈ ਹੈ। ਸਰਬੈ ਭੂਤ ਏਕੈ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਕਹੈ ਕਬੀਰ ਮੈਂ ਪੂਰਾ ਪਾਇਆ, ਭਏ ਰਾਮ ਪ੍ਰਸਾਦਾ। ਹੁਣ ਮੈਂ ਸਾਰੇ ਜੀਵਾਂ 'ਚ ਇੱਕੋ ਪ੍ਰਭੂ ਨੂੰ ਵੇਖ ਲਿਆ, ਹੁਣ ਸਾਰੇ ਵਾਦ ਵਿਵਾਦ ਮੇਰੇ ਅੰਦਰੋਂ ਖਤਮ ਹੋ ਗਏ ਨੇ। ਕਬੀਰ ਆਖਦੇ ਨੇ ਮੇਰੇ ਉੱਤੇ ਪ੍ਰਭੂ ਦੀ ਕਿਰਪਾ ਹੋਈ ਹੈ, ਮੈਨੂੰ ਪੂਰਾ ਗੁਰੂ ਹੁਣ ਮਿਲ ਪਿਆ। ਆਸਾ ਰੋਜਾ ਤਰੈ ਮਨਾਵੈ ਅੱਲਾ, ਸਵਾਦਤ ਜੀ ਸੰਹਾਰੈ। ਕਾਜੀ ਤੂੰ ਰੋਜ਼ਾ ਰੱਖਣਾ, ਰੋਜ਼ਿਆਂ 'ਚ ਈਦ ਵਾਲੇ ਦਿਨ ਅੱਲਾ ਦੇ ਨਾਮ ਤੇ ਕੁਰਬਾਨੀ ਦੇਣਾ, ਪਰ ਕੁਰਬਾਨੀ ਦੇਣਾ ਕਾਹਦੇ ਲਈ? ਪ੍ਰਭੂ ਥੋੜ੍ਹੀ ਖੁਸ਼ ਹੋਏਗਾ। ਅਸਲ 'ਚ ਇਹ ਤੇਰਾ ਜੀਭ ਦਾ ਸਵਾਦ ਹੈ। ਆਪਾ ਦੇਖ ਅਵਰਾ ਨਹੀਂ ਦੇਖੈ, ਕਾਹੇ ਕੋ ਚਖ ਮਾਰੈ। ਆਪਣੇ ਸਵਾਰਥ ਨੂੰ ਅੱਖਾਂ ਅੱਗੇ ਰੱਖ ਕੇ ਹੋਰਨਾਂ ਦੀ ਪਰਵਾਹ ਨਹੀਂ ਕਰਦਾ। ਫਿਰ ਝੱਲੀਆਂ ਗੱਲਾਂ ਨੇ। ਕਾਜੀ ਸਾਹਿਬ ਏਕ ਤੋਹੀ ਮਹਿ ਤੇਰਾ, ਸੋਚ ਵਿਚਾਰ ਨਾ ਦੇਖੈ। ਖਬਰ ਨਾ ਕਰਹਿ ਦੀਨ ਕੇ ਬੋਰੇ, ਤਾਤੇ ਜਨਮ ਲੇਖੈ। ਰਹਾਉ। ਹੇ ਕਾਜੀ, ਸਾਰੇ ਜਗਤ ਦਾ ਮਾਲਕ ਇੱਕ ਰੱਬ ਹੈ, ਤੇਰਾ ਵੀ ਰੱਬ ਹੈ, ਤੇਰੇ ਅੰਦਰ ਮੌਜੂਦ ਹੈ, ਪਰ ਸੋਚ ਵਿਚਾਰ ਕੇ ਨਹੀਂ ਤੱਕਦਾ। ਖਬਰ ਨਾ ਕਰਹਿ ਦੀਨ ਕੇ ਬੋਰੇ। ਹੇ ਸ਼ਰਾਂ ਚ ਕਮਲੇ ਕਾਜੀ, ਰੱਬ ਨੂੰ ਨਹੀਂ ਪਛਾਣਿਆ, ਤੇਰਾ ਜਨਮ ਵਿਅਰਥ ਆ ਗਿਆ। ਸਾਚ ਕਤੇਬ ਬਖਾਨੈ ਅੱਲਾ, ਨਾਰ ਪੁਰਖ ਨਹੀਂ ਕੋਈ। ਪੜੇ ਗੁਨੇ ਨਾਹੀ ਕਛ ਬੋਰੇ, ਜੋ ਦਿਲ ਮੈਂ ਖਬਰ ਨਾ ਹੋਈ। ਹੇ ਕਾਜੀ, ਤੁਹਾਡੀ ਆਪਣੀਆਂ ਮਜ਼ਹਬੀ ਕਿਤਾਬਾਂ ਵੀ ਇਹੀ ਆਖਦੀਆਂ ਨੇ, ਅੱਲਾ ਕਾਇਮ ਰਹਿਣ ਵਾਲਾ, ਬਾਕੀ ਸਭ ਮੁੱਕ ਜਾਏਗਾ। ਪਰ ਕਮਲੇ ਕਾਜੀ, ਨਾ ਪੜ੍ਹਨਾ ਨਾ ਵਿਚਾਰਨਾ, ਕਿੱਥੋਂ ਤੈਨੂੰ ਅੱਲਾ ਦਾ ਭੇਦ ਆਏਗਾ? ਅੱਲਾ ਗੈਬ ਸਗਲ ਕਟ ਭੀਤਰ, ਹਿਰਦੈ ਲੇਹੁ ਵਿਚਾਰੀ। ਹਿੰਦੂ ਤੁਰਕ ਦੁਹੂ ਮੈਂ ਏਕੈ, ਕਹੈ ਕਬੀਰ ਪੁਕਾਰੀ। ਹੇ ਕਾਜੀ, ਰੱਬ ਸਾਡੇ ਸਾਰਿਆਂ ਵਿੱਚ ਲੁਕਿਆ, ਤੂੰ ਆਪਣੇ ਦਿਲ ਵਿੱਚ ਵਿਚਾਰ ਕਰਕੇ ਵੇਖ ਲੈ। ਹਿੰਦੂ ਤੁਰਕ ਦੁਹੂ ਮੈਂ ਏਕੈ, ਕਬੀਰ ਉੱਚੀ ਕੂਕ ਕੇ ਆਖਦਾ, ਸਭ ਦੇ ਵਿੱਚ ਹੈ, ਸਭ ਦੇ ਅੰਦਰ ਉਹ ਸਮਾਇਆ ਹੋਇਆ। ਆਸਾ ਤ੍ਰਿਪਦਾ ਇੱਕ ਤੁਕਾ, ਕੀਓ ਸ਼ਿੰਗਾਰ ਮਿਲਣ ਕੈ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਪ੍ਰਭੂ ਨੂੰ ਮਿਲਣ ਲਈ ਸ਼ਿੰਗਾਰ ਬਣਾਇਆ, ਪਰ ਹਰੀ ਮੈਨੂੰ ਜਗਤ ਦਾ ਆਸਰਾ ਨਹੀਂ ਮਿਲਿਆ।
ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ, ਰਾਮ ਵੱਡੇ ਮੈਂ ਤਨਕ ਲਹੁਰੀਆ। ਰਹਾਉ। ਪਰਮਾਤਮਾ ਮੇਰਾ ਖਸਮ ਹੈ, ਮੈਂ ਉਸ ਦੀ ਅਣਜਾਣ ਜਿਹੀ ਵਹੁਟੀ ਹਾਂ। ਉਹ ਮੇਰਾ ਮਾਲਕ ਹੈ, ਵੱਡਾ ਖਸਮ ਹੈ, ਮੈਂ ਨਿੱਕੀ ਜਿਹੀ ਬਾਲੜੀ ਹਾਂ। ਰਹਾਉ। ਤਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਜੀਵ ਇਸਤਰੀ ਦਾ ਪਰਮਾਤਮਾ ਨਾਲ ਇੱਕੋ ਥਾਂ ਵਸੇਬਾ ਹੈ, ਪਰ ਫਿਰ ਵੀ ਨਹੀਂ ਮਿਲਿਆ ਜਾਂਦਿਆਂ। ਤਨ ਸੁਹਾਗਨ ਜੋ ਭੀ ਪਾਵੈ, ਕਹਿ ਕਬੀਰ ਫਿਰ ਜਨਮ ਨਾ ਆਵੈ। ਮੁਬਾਰਕ ਹੈ ਉਹ ਭਾਗਾਂ ਵਾਲੀ ਜੀਵ ਇਸਤਰੀ ਜੋ ਪ੍ਰਭੂ ਨੂੰ ਚੰਗੀ ਲੱਗਦੀ ਹੈ, ਤੇ ਕਬੀਰ ਆਖਦੇ ਨੇ ਫਿਰ ਉਹ ਜਨਮ ਮਰਨ ਦੇ ਗੇੜ 'ਚ ਨਹੀਂ ਆਉਂਦੀ। ਆਸਾ ਸ਼੍ਰੀ ਕਬੀਰ ਜੀਓ ਕੇ ਦੋ ਪਦੇ। Ek Onkar ਸਤਿਗੁਰ ਪ੍ਰਸਾਦ। ਹੀਰੈ ਹੀਰਾ ਬੇਦ ਪਵਨ ਮਨ ਸਹਿਜੇ ਰਿਆ ਸਮਾਈ। ਸਗਲ ਜੋਤ ਇਨ ਹੀਰੈ ਬੇਦੀ ਸਤਿਗੁਰ ਬਚਨੀ ਮੈਂ ਪਾਈ। ਜਦੋਂ ਜੀਵ ਹੀਰੇ ਨੇ ਹੀਰੇ ਨੂੰ ਵਿੰਨ੍ਹ ਲਿਆ, ਭਾਵ ਕਿ ਪ੍ਰਭੂ ਦੇ ਚਰਨਾਂ ਵਿੱਚ ਆਪਣੀ ਸੁਰਤ ਨੂੰ ਜੋੜ ਲਿਆ, ਫਿਰ ਸਗਲ ਜੋਤ ਇਨ ਹੀਰੈ ਬੇਦੀ, ਉਹ ਪ੍ਰਭੂ ਦੇ ਚਰਨਾਂ ਜੁੜਿਆ ਰਹਿੰਦਾ, ਕਿਉਂਕਿ ਪ੍ਰਭੂ ਐਸਾ ਹੀਰਾ ਹੈ ਜਿਹੜੇ ਸਾਰੇ ਜੀਵ ਜੰਤਾਂ ਅੰਦਰ ਮੌਜੂਦ ਹੈ। ਹਰ ਕੀ ਕਥਾ ਅਨਾਹਦ ਬਾਨੀ, ਹੰਸ ਹੋਏ ਹੀਰਾ ਲੈ ਪਛਾਨੀ। ਰਹਾਉ। ਪ੍ਰਭੂ ਦੀ ਸਿਫਤ ਸਲਾਹ ਇੱਕ ਰਸ ਗੁਰੂ ਦੀ ਬਾਣੀ 'ਚ ਜੋੜ ਕੇ ਜੀਵ ਹੰਸ ਬਣ ਜਾਂਦਾ, ਪ੍ਰਭੂ ਨੂੰ ਪਛਾਣ ਲੈਂਦਾ। ਰਹਾਉ। ਕਹੈ ਕਬੀਰ ਹੀਰਾ ਅਸ ਦੇਖਿਓ ਜਗ ਮਹਿ ਰਹਾ ਸਮਾਈ। ਗੁਪਤੀ ਹੀਰਾ ਪ੍ਰਗਟ ਭਇਓ ਜਬ ਗੁਰ ਗਮ ਦਿਆ ਦਿਖਾਈ। ਕਬੀਰ ਆਖਦੇ ਨੇ ਜੋ ਪ੍ਰਭੂ ਹੀਰਾ ਸਾਰੇ ਜਗਤ 'ਚ ਵਿਆਪਕ ਹੈ, ਜਦੋਂ ਉਹ ਤੱਕ ਪਹੁੰਚ ਵਾਲੇ ਸਤਿਗੁਰੂ, ਭਾਵ ਕਿ ਜਦੋਂ ਫਿਰ ਉਸ ਹੀਰੇ ਦਾ ਪ੍ਰਭੂ ਦਾ ਦੀਦਾਰ ਹੋ ਗਿਆ, ਮੈਂ ਉਹਦੇ ਚਰਨਾਂ ਵਿੱਚ ਫਿਰ ਹੁਣ ਜੁੜਿਆ ਹਾਂ। ਆਸਾ। ਪਹਿਲੀ ਕਰੂਪ ਕੁਜਾਤ ਕੁਲੱਖਣੀ, ਸਉਰੈ ਪਈਐ ਬੁਰੀ। ਅਬ ਕੀ ਸਰੂਪ ਸੁਜਾਨ ਸੁਲੱਖਣੀ, ਸਹਿਜੇ ਉਦਰ ਤਰੀ। ਕਬੀਰ ਜੀ ਕਹਿਣ ਲੱਗੇ ਮੇਰੀ ਪਹਿਲੀ ਬਿਰਤੀ ਮਾੜੀ ਹੁਣ ਸੜ ਗਈ ਹੈ, ਚੰਗੀ ਆ ਗਈ, ਮੈਂ ਚੰਗੇ ਲੱਛਣਾਂ ਵਾਲੀ ਹੋ ਗਈ ਹਾਂ। ਭਲੀ ਸਰੀ ਮੁਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਤਰੀ। ਰਹਾਉ। ਚੰਗਾ ਹੋਇਆ ਮੇਰੀ ਪਹਿਲੀ ਬਿਰਤੀ ਸੜ ਗਈ ਹੈ, ਚੰਗੀ ਬਿਰਤੀ ਦੇ ਮੈਂ ਸਦਕੇ ਜਾਨੀ ਹਾਂ। ਕਹੋ ਕਬੀਰ ਜਬ ਲਹਿਰੀ ਆਈ, ਵੱਡੀ ਕਾ ਸੁਹਾਗ ਟਰਿਓ। ਕਬੀਰ ਆਖਦੇ ਨੇ ਜਦੋਂ ਇਹ ਗਰੀਬੜੇ ਸੁਭਾਅ ਵਾਲੀ ਬਿਰਤੀ ਮੈਨੂੰ ਮਿਲੀ ਹੈ ਤੇ ਹੰਕਾਰ ਵਾਲਾ ਫਿਰ ਸੁਭਾਅ ਟੁੱਟ ਗਿਆ। ਲਹਿਰੀ ਸੰਗ ਭਈ ਅਬ ਮੇਰੇ ਜੇਠੀ ਔਰ ਤਰਿਓ। ਨਿਮਰਤਾ ਵਾਲੀ ਮੱਤ ਹੁਣ ਸਦਾ ਮੇਰੇ ਨਾਲ ਰਹਿੰਦੀ ਹੈ। ਪਹਿਲਾ ਸੁਭਾਅ ਸੀ ਹੁਣ ਉਹ ਮੁੱਕ ਗਿਆ। ਆਸਾ ਮੇਰੀ ਬਹੁਰੀਆ ਕੋ ਤਨੀਆ ਨਾਉ, ਲੈ ਰਾਖਿਓ ਰਾਮ ਜਨੀਆ ਨਾਉ। ਇਨ ਮੁੰਡੀਆਂ ਮੇਰਾ ਘਰ ਤੁੰਦਰਾਵਾ, ਬਿਟਵੈ ਰਾਮ ਰਮਉਆ ਲਾਵਾ। ਰਹਾਉ। ਕਬੀਰ ਜੀ ਕਹਿਣ ਲੱਗੇ, ਮੇਰੀ ਜਿੰਦ ਰੂਪ ਬੂਟੀ ਪਹਿਲਾਂ ਧਨ ਦੀ ਪਿਆਰੀ ਖਵਾਉਂਦੀ ਸੀ, ਪਰ ਹੁਣ ਪ੍ਰਭੂ ਦੇ ਨਾਮ ਨਾਲ ਚਿੱਤ ਜੋੜਿਆ। ਲੈ ਰਾਖਿਓ ਰਾਮ ਜਨੀਆ ਨਾਉ, ਪ੍ਰਭੂ ਨੇ ਆਪਣੇ ਸਿਰ ਹੇਠਾਂ ਲਿਆ ਕੇ ਇਸ ਦਾ ਨਾਮ ਰਾਮਦਾਸੀ ਰੱਖ ਦਿੱਤਾ। ਇਨ ਮੁੰਡੀਆਂ ਮੇਰਾ ਘਰ ਤੁੰਦਰਾਵਾ, ਇਹ ਸਤਸੰਗੀਆਂ ਨੇ ਮੇਰਾ ਉਹ ਘਰ ਉਜਾੜ ਦਿੱਤਾ, ਭਾਵ ਕਿ ਮਾਇਆ ਦੀ ਬਿਰਤੀ ਵਾਲਾ। ਬਿਟਵੈ ਰਾਮ ਰਮਉਆ ਲਾਵਾ। ਰਹਾਉ, ਕਿਉਂਕਿ ਮੇਰਾ ਮਨ ਹੁਣ ਪਰਮਾਤਮਾ ਦੀ ਸਿਮਰਨ ਦੀ ਚੇਟਕ 'ਚ ਲੱਗਾ ਰਹਿੰਦਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਗਵਾਏ। ਕਬੀਰ ਆਖਦੇ ਨੇ, ਮੇਰੀ ਮਾਂ ਸੁਣ, ਸਾਧ ਸੰਗੀਆਂ ਨੇ ਮੇਰੀ ਜਾਤ ਮੁਕਾ ਦਿੱਤੀ ਹੈ, ਭਾਵ ਕਿ ਹੁਣ ਮੈਨੂੰ ਸ਼ੂਦਰ ਸ਼ੂਦਰ ਵਾਲਾ ਸਲੂਕ ਨਹੀਂ ਕਰਦੇ। ਆਸਾ ਰਹੋ ਰਹੋ ਰੀ ਬਹੁਰੀਆ, ਘੁੰਗਟ ਜਿਨ ਕਾਢੈ। ਅਣਜਾਣ ਜਿੰਦੇ ਹੁਣ ਬਸ ਕਰ, ਪ੍ਰਭੂ ਵੱਲੋਂ ਘੁੰਗਟ ਨਾ ਕੱਢ। ਅੰਤ ਕੀ ਵਾਰ ਲਹਿਗੀ ਨਾ ਆਡੈ। ਰਹਾਉ, ਤੇਰਾ ਸਾਰਾ ਜੀਵਨ ਅਜਾਈਂ ਚਲਿਆ ਗਿਆ, ਅੱਧਾ ਦਮੜਾ ਮੁੱਲ ਵੀ ਨਹੀਂ ਪੈਣਾ। ਰਹਾਉ। ਘੁੰਗਟ ਕਾਢ ਗਈ ਤੇਰੀ ਆਗੈ, ਉਨਕੀ ਗੈਲ ਤੋਹੇ ਜਿਨ ਲਾਗੈ। ਪਹਿਲਾਂ ਦੱਸ, ਉਹ ਵੀ ਘੁੰਗਟ ਕੱਢ ਕੇ ਗਈਆਂ ਨੇ, ਤੂੰ ਵੀ ਉਹਨਾਂ ਦੇ ਰਾਹ ਪੈ ਗਈ। ਘੁੰਗਟ ਕਾਢੇ ਕੀ ਇਹ ਬਡਾਈ, ਦਿਨ ਦਸ ਪਾਂਚ ਬਹੁ ਭਲੇ ਆਈ। ਘੁੰਗਟ ਕੱਢੇ ਦਾ ਇਹ ਫਾਇਦਾ ਕਿ ਵੀ ਹਾਂ ਸੰਸਾਰ ਵਡਿਆਉਂਦਾ, ਪਰ 5-10 ਦਿਨ ਲਈ ਸ਼ੋਹਰਤ ਮਿਲਦੀ ਹੈ, ਜ਼ਿਆਦਾ ਨਹੀਂ ਮਿਲਦੀ। ਘੁੰਗਟ ਤੇਰੋ ਤੋ ਪਰ ਸਾਚੈ। ਇਹ ਜਿੰਦੇ ਤਾਂ ਇਹ ਤਾਂ ਸੀ ਝੂਠਾ ਘੁੰਗਟ ਜੋ ਪ੍ਰਭੂ ਪਤੀ ਵੱਲੋਂ ਕੱਢ ਕੇ ਰੱਖਿਆ ਸੀ, ਜੋ ਦਿਨ ਚਾਰ ਦੀ ਸ਼ੋਹਰਤ ਵਾਸਤੇ। ਹਰ ਗੁਣ ਗਾਏ ਕੁਦਹਿ ਅਰ ਨਾਚੈ। ਜੇ ਸੱਚਾ ਘੁੰਗਟ ਕੱਢ ਲੈ, ਜੋ ਮਾਇਆ ਵੱਲੋਂ ਮੂੰਹ ਲੁਕਾ ਲੈ, ਤੇ ਪ੍ਰਭੂ ਦੇ ਨਾਮ ਦਾ ਹੁਲਾਰਾ ਆਵੇਗਾ। ਕਹਿਤ ਕਬੀਰ ਬਹੂ ਤਬ ਜੀਤੈ, ਹਰ ਗੁਣ ਗਾਵਤ ਜਨਮ ਬਤੀਤੈ। ਕਬੀਰ ਆਖਦਾ, ਜਿੰਦ ਵਹੁਟੀ ਜਦੋਂ ਮਨੁੱਖਾ ਜਨਮ ਦੀ ਬਾਜੀ ਜਿੱਤਦੀ ਹੈ, ਫਿਰ ਹਰ ਗੁਣ ਗਾਵਤ ਜਨਮ ਬਤੀਤੈ, ਪ੍ਰਭੂ ਦੇ ਗੁਣ ਗਾਉਂਦਿਆਂ ਦਾ ਜਨਮ ਬਤੀਤ ਹੁੰਦਾ। ਆਸਾ ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹੇ ਪ੍ਰਭੂ, ਆਰਾ ਸਰੀਰ ਤੇ ਸਹਾਰ ਲਾਂਗਾ, ਪਰ ਤੂੰ ਮੋਢਾ ਨਾ ਦਈਂ, ਮੇਰੇ ਨਾਲ ਗਲੇ ਨਾਲ ਲੱਗ, ਮੇਰੀ ਅਰਜ਼ੋਈ ਸੁਣ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਰਹਾਉ। ਹੇ ਪਿਆਰੇ ਪ੍ਰਭੂ, ਮੈਂ ਤੇਥੋਂ ਕੁਰਬਾਨ ਜਾਨਾ, ਮੇਰੇ ਵੱਲ ਤੱਕ, ਕਿਉਂ ਪਿੱਠ ਦੇ ਕੇ ਮੈਨੂੰ ਮਾਰਨ ਦਿਆਂ। ਜੋ ਤਨ ਚੀਰੈ ਅੰਗ ਨਾ ਮੋਰੋ, ਪਿੰਡ ਪਰੈ ਤੋ ਪ੍ਰੀਤ ਨਾ ਤੋਰ। ਹੇ ਪ੍ਰਭੂ, ਜੇ ਮੇਰਾ ਸਰੀਰ ਚੀਰ ਦਵੇਂ ਤਾਂ ਵੀ ਪਿੱਛੇ ਨਹੀਂ ਹਟਾਂਗਾ। ਜੇ ਸਰੀਰ ਨਾਸ ਵੀ ਹੋ ਜਾਏ, ਮੈਂ ਪਿਆਰ ਨਹੀਂ ਤੋੜਨਾ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੁਕੰਤ ਨਾਰ ਹਮ ਸੋਈ। ਹੇ ਪਿਆਰੇ, ਮੇਰੇ ਤੇਰੇ ਵਿੱਚ ਕੋਈ ਵਿੱਥ ਨਹੀਂ, ਤੂੰ ਉਹੀ ਖਸਮ ਪ੍ਰਭੂ ਹੈ, ਮੈਂ ਜੀਵ ਇਸਤਰੀ ਤੇਰੀ ਨਾਰ ਹਾਂ। ਕਹਿਤ ਕਬੀਰ ਸੁਨਹੁ ਰੇ ਲੋਈ, ਅਬ ਤੁਮਰੀ ਪਰਤੀਤ ਨਾ ਹੋਈ। ਇਹ ਵਿੱਥ ਪਾਉਣ ਵਾਲਾ ਚੰਦਰਾ ਜਗਤ ਦਾ ਮੋਹ ਸੀ। ਤੇ ਕਬੀਰ ਆਖਦੇ ਨੇ, ਹੇ ਜਗਤ ਦੇ ਲੋਕੋ ਸੁਣੋ, ਹੁਣ ਮੈਂ ਕਦੇ ਤੇਰਾ ਇਤਬਾਰ ਨਹੀਂ ਕਰਾਂਗਾ, ਭਾਵ ਕਿ ਮੋਹ 'ਚ ਪੈ ਕੇ ਮੈਂ ਹੁਣ ਪ੍ਰਭੂ ਨੂੰ ਨਹੀਂ ਭੁਲਾਵਾਂਗਾ। ਆਸਾ ਕੋਰੀ ਕੋ ਕਾਹੂ ਮਰਮ ਨ ਜਾਣਾ, ਸਭ ਜਗ ਆਨ ਤਨਾਇਓ ਤਾਨਾ। ਰਹਾਉ। ਕੀ ਆਖਦੇ ਨੇ ਭਗਤ ਕਬੀਰ ਜੀ ਵੀ ਤੁਸੀਂ ਆਖਦੇ ਹੋ ਮੈਂ ਜੁਲਾਹਾ ਵਾਂ ਜੁਲਾਹਾ, ਪਰ ਯਾਦ ਰੱਖਿਆ ਜੇ ਭਾਵੇਂ ਜੁਲਾਹਾ ਤੁਸੀਂ ਆਖੋ, ਮੈਂ ਪ੍ਰਭੂ ਦੇ ਨਾਮ ਤੋਂ ਬਿਨਾਂ ਕਿਸੇ ਨਾਲ ਪ੍ਰੀਤ ਨਹੀਂ ਪਾਈ, ਕਿਉਂਕਿ ਅਸਲ 'ਚ ਜੁਲਾਹਾ ਪ੍ਰਭੂ ਹੈ ਸਭ ਤੋਂ ਵੱਡਾ, ਜਿਹਨੇ ਸਾਰਾ ਜਗਤ ਪੈਦਾ ਕਰਕੇ ਤਾਣਾ ਤਾਣਾ ਦਿੱਤਾ। ਜਬ ਤੁਮ ਸੁਨ ਲਏ ਵੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਾਨਾ। ਹੇ ਪੰਡਤ ਜੀ, ਜਿੰਨਾ ਚਿਰ ਤੁਸੀਂ ਵੇਦਾਂ ਪੁਰਾਣਾਂ ਦੀ ਵਿਚਾਰ ਪੜ੍ਹਦੇ ਹੋ, ਸੁਣਦੇ ਹੋ ਨਾ, ਤੇ ਮੈਂ ਇੰਨਾ ਚਿਰ 'ਚ ਤਾਣਾ ਤਾਣ ਲਿਆ। ਭਾਵ ਕਿ ਤੁਹਾਨੂੰ ਮਾਣ ਹੈ ਪਾਠੀ ਹੋਣ ਦਾ, ਪਰ ਮੈਨੂੰ ਮਾਣ ਹੈ ਪ੍ਰਭੂ 'ਚ ਸੁਰਤ ਜੋੜੀ ਦਾ। ਤਰਨ ਆਕਾਸ਼ ਕੀ ਕਰਗਾ ਬਣਾਈ, ਚੰਦ ਸੂਰਜ ਦੋਏ ਸਾਥ ਚਲਾਈ। ਪਾਈ ਜੋਰ ਬਾਤ ਏਕ ਕੀਨੀ, ਤਾ ਤਾਤੀ ਮਨ ਮਾਨਾ। ਜੁਲਾਹੇ ਕਰ ਆਪਣਾ ਚੀਨਾ, ਕਠੀ ਰਾਮ ਪਛਾਨਾ। ਤੇ ਕਬੀਰ ਜੀ ਕਹਿਣ ਲੱਗੇ, ਮੈਂ ਜੁਲਾਹੇ ਨੇ ਆਪਣਾ ਘਰ ਲੱਭ ਲਿਆ ਤੇ ਹਿਰਦੇ 'ਚ ਮੈਂ ਪ੍ਰਭੂ ਦੇ ਨਾਲ ਜੁੜਿਆ ਵਾਂ। ਕਹਿਤ ਕਬੀਰ ਕਾਰਗਾ ਤੋਰੀ, ਸੂਤੈ ਸੂਤ ਮਿਲਾਏ ਕੋਰੀ। ਕਬੀਰ ਆਖਦੇ ਨੇ, ਜਦੋਂ ਜੁਲਾਹਾ ਇਸ ਜਗਤ ਦੀ ਕੰਘੀ ਨੂੰ ਤੋੜਦਾ ਤਾਂ ਸੂਤਰ ਵਿੱਚ ਸੂਤਰ ਨੂੰ ਰਲਾ ਦਿੰਦਾ, ਭਾਵ ਕਿ ਆਪਣੇ ਨਾਲ ਜੋੜ ਲੈਂਦਾ। ਆਸਾ ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨ ਜਾਣਾ। ਲੋਕ ਪਤੀਣੇ ਕਛੂ ਨ ਹੋਵੈ, ਨਾਹੀ ਰਾਮ ਆਨਾ। ਕਬੀਰ ਜੀ ਕਹਿਣ ਲੱਗੇ, ਮਨ 'ਚ ਵਿਕਾਰਾਂ ਦੀ ਮੈਲ, ਫਿਰ ਤੀਰਥਾਂ ਤੇ ਕਾਹਦੇ ਲਈ ਜਾਣਾ? ਲੋਕਾਂ ਨੂੰ ਵਿਖਾਵੇ ਦਾ ਵਿਖਾ ਕੇ ਕੁਛ ਫਾਇਦਾ ਨਹੀਂ, ਕਿਉਂਕਿ ਪਰਮਾਤਮਾ ਨਿਆਣਾ ਨਹੀਂ।
ਪੂਜਹੁ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਇੱਕ ਪਰਮਾਤਮਾ ਦੇਵ ਦਾ ਭਜਨ ਕਰੋ। ਗੁਰੂ ਦੇ ਦੱਸੇ ਰਾਹ ਤੇ ਤੁਰਨਾ ਹੀ ਅਸਲ 'ਚ ਤੀਰਥ ਇਸ਼ਨਾਨ ਹੈ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੈਂਡੁਕ ਨਾਵੈ। ਜੈਸੇ ਮੈਂਡੁਕ ਤੈਸੇ ਓਏ ਨਾਰਾ, ਫਿਰ ਫਿਰ ਜੂਨੀ ਆਵੈ। ਪਾਣੀ ਵਿੱਚ ਚੁੱਭੀ ਲਾਇਆ ਜੇ ਮੁਕਤੀ ਮਿਲ ਸਕਦੀ ਹੁੰਦੀ ਤਾਂ ਡੱਡੂ ਸਦਾ ਹੀ ਨਹਾਉਂਦਾ, ਪਰ ਡੱਡੂ ਭਾਵੇਂ ਪਾਣੀ 'ਚ ਰਵੇ ਭਾਵੇਂ ਬਾਹਰ 'ਚ ਰਹੇ, ਇੱਕੋ ਵਰਗ ਹੈ। ਇਵੇਂ ਬਸ ਮਨੁੱਖ ਵੀ ਸਮਝੋ ਨਾਮ ਤੋਂ ਬਿਨਾਂ ਜੂਨਾਂ 'ਚ ਹੀ ਭਟਕਦੇ ਨੇ। ਮਨਹੁ ਕਠੋਰ ਮਰੈ ਬਨਾਰਸ, ਨਰਕ ਨਾ ਬਾਂਚਿਆ ਜਾਈ। ਹਰ ਕਾ ਸੰਤ ਮਰੈ ਹੜੰਬੈ, ਤਾ ਸਗਲੀ ਸੈਨ ਤਰਾਈ। ਜੇ ਮਨ ਦਾ ਕਠੋਰ ਹੈ, ਜੇ ਬਨਾਰਸ ਵਿੱਚ ਵੀ ਮਰੇਗਾ ਤਾਂ ਵੀ ਮੁਕਤ ਨਹੀਂ ਹੋਣਾ। ਤੇ ਜੇ ਹਰੀ ਦਾ ਭਗਤ ਹੋਵੇ, ਜੇ ਹੜੰਬੇ ਦੀ ਧਰਤੀ ਤੇ ਮਰੇ, ਉਹ ਸੰਸਾਰ ਨੂੰ ਤਾਰ ਦਿੰਦਾ। ਦਿਨਸ ਨਾਰਾਇਣ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਪਰਮਾਤਮਾ ਉੱਥੇ ਵਸਦਾ ਜਿੱਥੇ ਨਾ ਦਿਨ ਤੇ ਨਾ ਰਾਤ ਹੈ। ਇਸ ਲਈ ਕਬੀਰ ਆਖਦੇ ਨੇ, ਹੇ ਮਨੁੱਖੋ, ਕਮਲੇ ਲੋਕੋ, ਉਹ ਪਰਮਾਤਮਾ ਨੂੰ ਜਪੋ ਜੋ ਸਭ ਥਾਂ ਤੇ ਵਸਦਾ ਹੈ। ਦਿਨਸ ਨਾਰਾਇਣ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।